ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਸਾਡੇ ਤਾਂ ਇੱਧਰ ਮਾਹੌਲ ਇੰਨਾ ਕੁ ਘਟੀਆ ਹੋ ਚੁੱਕਿਆ ਹੈ ਕਿ ਹੁਣ ਤਾਂ ਬਾਹਰੋਂ ਆਏ, ਵਿਦੇਸ਼ਾਂ ਤੋਂ ਆਏ ਗੋਰਿਆਂ ਨੂੰ ਵੀ ਨਹੀਂ ਬਖਸ਼ਿਆ ਜਾ ਰਿਹਾ। ਸਕਰੀਨ ਦੇ ਉੱਤੇ ਜਿਹੜੇ ਤੁਸੀਂ ਗੋਰੇ ਨੂੰ ਦੇਖ ਰਹੇ ਹੋ ਤਾਂ ਦੱਸ ਦਈਏ ਕਿ ਭਾਈ ਇਹ ਤਾਂ ਇੱਧਰ ਘੁੰਮਣ ਆਇਆ ਸੀ, ਪਰ ਇਹਦੇ ਨਾਲ ਤਾਂ ਜੱਗੋ ਤੇਰਵੀਂ ਉਦੋਂ ਹੋ ਜਾਂਦੀ ਹੈ ਜਦੋਂ ਮੋਟਰਸਾਈਕਲ ਤੇ ਸਵਾਰ ਲੁਟੇਰਿਆਂ ਦੇ ਵੱਲੋਂ ਇਸ ਗੋਰੇ ਨੂੰ ਵੀ ਨਿਸ਼ਾਨਾ ਬਣਾਉਂਦੇ ਹੋਏ ਇਸ ਤੋਂ ਮੋਬਾਈਲ ਖੋਹ ਕੇ ਫਰਾਰ ਹੋ ਜਾਂਦੇ ਨੇ, ਜਿਸ ਤੋਂ ਬਾਅਦ ਇਹ ਗੋਰਾ ਵੀ ਘਾਬਰ ਜਾਂਦਾ ਤੇ ਸੋਚਦਾ ਵੀ ਹੁਣ ਕੀ ਕਰਾਂ, ਕਿਉਂਕਿ ਇਹਦਾ ਸਾਰਾ ਕੰਮ ਮੋਬਾਈਲ ਤੋਂ ਹੀ ਹੋਣਾ ਸੀ। ਇਹਦੇ ਪਾਸਪੋਰਟ ਤੱਕ, ਇਸ ਦੀ ਈਮੇਲਸ, ਇਸ ਦਾ ਲੋਕੇਸ਼ਨ A to Z ਜਿਹੜਾ ਕਿ ਫੋਨ ਦੇ ਵਿੱਚ ਭਰਿਆ ਹੋਇਆ ਸੀ। ਤੇ ਜਦੋਂ ਇਸਦਾ ਫੋਨ ਉਹ ਤੋਂ ਖੋਹ ਕੇ ਲੈ ਜਾਂਦੇ ਨੇ ਤਾਂ ਸਭ ਤੋਂ ਪਹਿਲਾਂ ਇਹ ਆਪਣੇ ਹੋਟਲ ਦੇ ਵਿੱਚ ਆਉਂਦਾ। ਉਸ ਤੋਂ ਬਾਅਦ ਪੁਲਿਸ ਨੂੰ ਇਸ ਦੀ ਸ਼ਿਕਾਇਤ ਦਿੱਤੀ ਜਾਂਦੀ ਹੈ ਕਿ ਇਸ ਤਰੀਕੇ ਦੇ ਨਾਲ ਉਸ ਦੇ ਨਾਲ ਲੁੱਟ ਦੀ ਵਾਰਦਾਤ ਹੋਈ ਹੈ। ਇਹ ਤਸਵੀਰਾਂ ਲੁਧਿਆਣਾ ਤੋਂ ਸਾਹਮਣੇ ਆਈਆਂ, ਪਰ ਇਹ ਗੋਰਾ ਉਦੋਂ ਨੱਚਦਾ ਟੱਪਦਾ ਹੋਇਆ ਥਾਣੇ ਚੋਂ ਬਾਹਰ ਆਇਆ ਜਦੋਂ ਇਸ ਨੂੰ ਤਸੱਲੀ ਹੋ ਗਈ, ਕਿਉਂਕਿ ਖੋਹਿਆ ਹੋਇਆ ਫੋਨ ਲੁਧਿਆਣਾ ਦੀ ਪੁਲਿਸ ਨੇ ਕਾਰਵਾਈ ਕਰਦੇ ਹੋਏ ਲੁਟੇਰਿਆਂ ਤੋਂ ਕਾਬੂ ਕਰਕੇ ਇਸ ਗੋਰੇ ਨੂੰ ਜਿਹੜਾ ਕਿ ਸੌਂਪ ਦਿੱਤਾ ਗਿਆ, ਜਿਸ ਦਾ ਨਾਂ ਮੈਥਿਊ ਦੱਸਿਆ ਜਾ ਰਿਹਾ। ਤਾਂ ਦੱਸ ਦਈਏ ਕਿ ਇਹ ਜਿਹੜਾ ਕਿ U.K ਤੋਂ ਇੱਥੇ ਘੁੰਮਣ ਆਇਆ ਹੋਇਆ ਸੀ, ਤਾਂ ਇਸ ਦੌਰਾਨ ਇਹ ਲੁੱਟ ਦਾ ਸ਼ਿਕਾਰ ਹੋ ਜਾਂਦਾ ਹੈ, ਜਿਸ ਤੋਂ ਬਾਅਦ ਪੁਲਿਸ ਨੂੰ ਜਦੋਂ ਸ਼ਿਕਾਇਤ ਦਿੱਤੀ ਗਈ ਤਾਂ ਪੁਲਿਸ ਨੇ ਇਸ ਦੇ ਵਿੱਚ ਇਮੀਡੀਏਟਲੀ ਕੰਮ ਕਰਦੇ ਹੋਏ ਉਹਨਾਂ ਲੁਟੇਰਿਆਂ ਨੂੰ ਕਾਬੂ ਕਰਦੇ ਹੋਏ ਇਸ ਮੈਂ ਜਿਹੜਾ ਕਿ ਮੈਥਿਊ ਆ ਗੋਰਾ ਆ, ਇਸ ਦਾ ਜਿਹੜਾ ਕਿ ਫੋਨ ਵਾਪਸ ਕਰਵਾਇਆ ਗਿਆ। ਤੇ ਪੁਲਿਸ ਦੇ ਇਸ ਕੰਮ ਤੋਂ ਇਹ ਇੰਨਾ ਕੁ ਜ਼ਿਆਦਾ ਖੁਸ਼ ਹੋਇਆ ਕਿ ਇਹ ਥਾਣੇ ਦੇ ਵਿੱਚ ਵੀ ਨੱਚਦਾ ਹੋਇਆ ਨਜ਼ਰ ਆਇਆ, ਜਿਹਦੀਆਂ ਤਸਵੀਰਾਂ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਈਆਂ। ਤੇ ਇਸ ਦੇ ਵੱਲੋਂ ਜਿਹੜਾ ਕਿ ਲੁਧਿਆਣਾ ਪੁਲਿਸ ਦਾ ਤਹਿ ਦਿਲੋਂ ਧੰਨਵਾਦ ਕੀਤਾ ਹੈ ਕਿ ਜੇਕਰ ਪੁਲਿਸ ਨਾ ਹੁੰਦੀ ਤਾਂ ਅੱਜ ਉਸ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਉਸ ਦਾ ਸਾਰਾ ਕੰਮ ਮੋਬਾਈਲ ਦੇ ਜ਼ਰੀਏ ਹੀ ਹੋ ਰਿਹਾ ਸੀ। ਪਾਸਪੋਰਟ ਦੀ ਡਿਟੇਲ, ਹੋਰ ਆਉਣ ਜਾਣ ਦਾ ਸਾਰਾ ਕੰਮ ਤੇ ਇੱਥੋਂ ਤੱਕ ਕਿ ਪੈਸੇ ਵਗੈਰਾ ਟ੍ਰਾਂਜੈਕਸ਼ਨ ਕਰਨੀ ਆ ਜਾਂ ਹੋਰ ਕੁਝ, ਸਾਰਾ ਉਸਦੇ ਫੋਨ ਦੇ ਵਿੱਚ ਸੀ ਅਤੇ ਫੋਨ ਤੋਂ ਬਿਨਾਂ ਉਹ ਇੱਥੇ ਰਹਿ ਹੀ ਨਹੀਂ ਸਕਦਾ ਸੀ, ਕਿਉਂਕਿ ਉਸਦੇ ਕੰਮ ਹੀ ਫੋਨ ਦੇ ਜ਼ਰੀਏ ਹੋ ਰਹੇ ਸੀ। ਪਰ ਉਸਨੇ ਲੁਧਿਆਣਾ ਪੁਲਿਸ ਦਾ ਧੰਨਵਾਦ ਕੀਤਾ ਤੇ ਨੱਚਦਾ ਹੋਇਆ ਵੀ ਜਿਹੜਾ ਨਜ਼ਰ ਆਇਆ, ਇੰਨਾ ਕੁ ਖੁਸ਼ ਹੋਇਆ। ਆਪਾਂ ਹਰ ਵਾਰੀ ਕਹਿ ਦਿੰਦੇ ਹਾਂ, ਪਰ ਪੰਜੇ ਉਂਗਲਾਂ ਇੱਕੋ ਸਾਰ ਨਹੀਂ ਹੁੰਦੀਆਂ, ਸਾਰੇ ਪੁਲਿਸ ਮੁਲਾਜ਼ਮ ਇੱਕੋ ਜਿਹੇ ਨਹੀਂ ਹੁੰਦੇ। ਬਹੁਤ ਪੁਲਿਸ ਮੁਲਾਜ਼ਮ ਅਜਿਹੇ ਨੇ ਜਿਹੜੇ ਕਿ ਆਪਣੀ ਇਮਾਨਦਾਰੀ ਦੇ ਨਾਲ ਡਿਊਟੀ ਨਿਭਾਉਂਦੇ ਨੇ ਅਤੇ ਡਿਊਟੀ ਦੇ ਵਿੱਚ ਕਿਸੇ ਤਰੀਕੇ ਦੀ ਕੋਈ ਕੁਤਾਹੀ ਨਹੀਂ ਕਰਦੇ। ਜੇਕਰ ਅਜਿਹੇ ਪੁਲਿਸ ਮੁਲਾਜ਼ਮ ਆਪਣੀ ਡਿਊਟੀ ਪ੍ਰਤੀ ਇਸ ਤਰੀਕੇ ਦੇ ਨਾਲ ਇਮਾਨਦਾਰ ਰਹਿਣ ਅਤੇ ਵਫਾਦਾਰੀ ਦੇ ਨਾਲ ਕੰਮ ਕਰਨ, ਤਾਂ ਜਿਸ ਤਰੀਕੇ ਦੇ ਨਾਲ ਲਗਾਤਾਰ ਕ੍ਰਾਈਮ ਵੱਧ ਰਿਹਾ ਜਾਂ ਹੋਰ ਕੁਝ ਵੱਧ ਰਿਹਾ, ਲੁੱਟਾਂ ਖੋਹਾਂ ਚੋਰੀ ਦੀਆਂ ਵਾਰਦਾਤਾਂ ਹੋ ਰਹੀਆਂ ਨੇ, ਤਾਂ ਉਸ ਦੇ ਉੱਤੇ ਠੱਲ ਪੈ ਸਕਦੀ ਆ। ਪਰ ਇੱਥੇ ਲੋੜ ਲੋਕਾਂ ਦੇ ਸਹਿਯੋਗ ਦੀ ਵੀ ਹੈ ਕਿ ਪੁਲਿਸ ਨੂੰ ਮਾੜਾ ਕਹਿਣ ਤੋਂ ਪਹਿਲਾਂ ਅਸੀਂ ਕੋਸ਼ਿਸ਼ ਕਰੀਏ ਕਿ ਉਹਨਾਂ ਨੂੰ ਸਹਿਯੋਗ ਦਈਏ, ਕਿਉਂਕਿ ਕਈ ਪੁਲਿਸ ਮੁਲਾਜ਼ਮ ਹੁੰਦੇ ਨੇ ਕਿ ਜਿਹੜੇ ਸਹਿਯੋਗ ਦੀ ਥਾਂ ਤੇ ਫਿਰ ਵੀ ਥੋੜ੍ਹਾ ਜਿਹਾ ਧੱਕਾ ਕਰ ਜਾਂਦੇ ਨੇ ਲੋਕਾਂ ਦੇ ਨਾਲ, ਜਿਸ ਕਰਕੇ ਲੋਕ ਆਪਣੇ ਗੁੱਸੇ ਤੋਂ ਬਾਹਰ ਹੋ ਜਾਂਦੇ ਨੇ ਤੇ ਤਕਰਾਰਬਾਜ਼ੀ ਜਿਹੜੇ ਕਿ ਸ਼ੁਰੂ ਹੋ ਜਾਂਦੀ ਨੇ। ਪਰ ਜੇਕਰ ਪੁਲਿਸ ਨੂੰ ਲੋਕਾਂ ਦੇ ਸਹਿਯੋਗ ਦੀ ਲੋੜ ਆ ਤਾਂ ਲੋਕ ਵੀ ਥੋੜ੍ਹਾ ਜਿਹਾ ਪੁਲਿਸ ਨੂੰ ਸਹਿਯੋਗ ਦੇਣ ਤਾਂ ਕਿ ਅਜਿਹੀਆਂ ਚੀਜ਼ਾਂ ਤੇ ਠੱਲ ਪੈ ਸਕੇ। Bureau report, Chankata news.